nawanshahr ਦੇ ਵਿੱਚ ਸੜਕ ਹਾਦਸਾ ਹੋਇਆ ਹੈ। nawanshahr chandigarh ਨੈਸ਼ਨਲ ਹਾਈਵੇ ਤੇ ਹਾਦਸਾ ਵਾਪਰਿਆ। ਪਿੰਡ ਨਾਈ ਮਾਜਰਾ ਦੇ ਕੋਲ ਹਾਦਸਾ ਵਾਪਰਿਆ। ਟੈਂਕਰ ਦੇ ਨਾਲ ਟੂਰਿਸਟ ਬੱਸ ਜਿਹੜੀ ਹੈ ਟਕਰਾਈ ਹੈ। ਦੱਸਦੇ ਕਿ ਬੱਸ ਦੇ ਅਗਲੇ ਹਿੱਸੇ ਦੇ ਪਰਖੱਚੇ ਉੱਡ ਗਏ। ਸਵਾਰੀਆਂ ਨੂੰ ਹਾਲਾਂਕਿ ਦੱਸਦੇ ਕਿ ਸਵਾਰੀਆਂ ਨੂੰ ਸੱਟਾਂ ਲੱਗੀਆਂ ਨੇ, ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਬਾਲ-ਬਾਲ ਸਵਾਰੀਆਂ ਦੀ ਜਾਨ ਬਚੀ ਹੈ। nawanshahr
ਟਰਾਲੇ ਦੇ ਵਿੱਚ ਵੱਜੀ ਆ ਉਹ ਗੱਡੀ, ਤਾਂ ਟਰਾਲਾ ਤਾਂ ਉੱਧਰ ਜਾ ਕੇ ਖੜਾ, ਉਹ ਥੱਲੇ ਡਿੱਗ ਪਿਆ ਟਰਾਲਾ।
ਅੱਛਾ ਜੀ। ਅੱਛਾ ਜੀ।
ਬਾਕੀ ਤੇ ਹੋਇਆ ਸਵੇਰ ਦਾ ਸਾਜਰੇ ਦਾ, ਕਹਿੰਦੇ ਛੇ ਵਜੇ ਦਾ ਹੋਇਆ, ਤਾਂ ਜਾਣੀ ਤੇ ਪਤਾ ਹੋਣ ਲੱਗਾ ਸਾਨੂੰ ਤਾਂ ਜਦ ਇੱਧਰ ਨੂੰ ਅਸੀਂ ਆ ਗਏ ਸੀ।
ਅੱਛਾ ਜੀ। ਸਾਰੇ ਠੀਕ ਠਾਕ?
ਸੱਟਾਂ ਤਾਂ ਬੰਦੇ ਤੇ ਬਹੁਤ ਲੱਗ ਗਈਆਂ, ਕਾਫੀ ਲੱਗੀ।
ਇੱਕ ਡਰਾਈਵਰ ਗਿਆ
ਆਹ ਡਰਾਈਵਰ ਦੇ ਤਾਂ ਜ਼ਿਆਦਾ ਸੀਰੀਅਸ ਹੋ ਗਿਆ, ਉਹਦੀ ਲੱਤ ਲੁੱਤ ਤੇ ਵੀ ਜ਼ਿਆਦਾ ਸੱਟ ਲੱਗ ਗਈ।
ਉਧਰ ਸਾਰੇ।
विनोद, दिल्ली, जम्मू।
अच्छा।
ऐसा लगा हुआ दिख रहा था।
ना स्पीड गाड़ी तेज तेज गाड़ी किया है स्पीड।
गाड़ी देखा, नींद से झपकी आई होगी।
अच्छा, नहीं नहीं, जबकि आ गई गाड़ी बहुत तेज थी है ना इसलिए। चलो सभी बच, सबकी बचाव होगी ना। आपको भी चोटें लगी ना आंख में वगैरह?
हाँ, लगी।
पीछे बैठे थे आप?
हाँ।
किसी के कोई कैजुअल्टी तो नहीं हुई कोई?
ਸਵੇਰੇ ਛੇ ਕੁ ਵਜੇ ਦੇ ਕਰੀਬ ਸਰ ਜਿੱਦਾਂ ਬਹੁਤ ਜ਼ਿਆਦਾ ਆਵਾਜ਼ ਆਈ, ਜੋ ਆਵਾਜ਼ ਖੜਾਕੇ ਦੇ ਐਕਸੀਡੈਂਟ ਦੀ, ਤੇ ਅਸੀਂ ਆਏ ਮੌਕੇ ਤੇ ਆਏ ਹਾਂ ਤੇ ਮੌਕੇ ਤੇ ਆ ਕੇ ਦੇਖਿਆ ਡਰਾਈਵਰ ਜਿਹੜਾ ਵਿੱਚ ਫਸਿਆ ਸੀਗਾ ਤੇ ਇੱਕ ਘੋੜਾ ਜਿਹੜਾ ਸੀਮਟ ਵਾਲਾ ਜਿਹੜਾ ਉਹਦੇ ਵਿੱਚ ਇਹਦੇ ਨਾਲ ਇਹਦੇ ਟੱਕਰ ਹੋਈ ਆ, ਉਹ ਉਹਦਾ ਸੰਤੁਲਨ ਵਿਗੜ ਕੇ ਜਿਹੜਾ ਉਹ ਖਤਾਨਾ 'ਚ ਵੜ ਗਿਆ ਆ। ਤੇ ਹੁਣ ਜਿਹੜਾ ਅਹ, ਸੀਗਾ ਡਰਾਈਵਰ ਸੀਗਾ ਉਹਨੂੰ ਅਸੀਂ ਕੱਢ ਕੇ ਜਿਹੜਾ ਹੁਣ ਸਰਕਾਰੀ ਹਸਪਤਾਲ ਉਹਨੂੰ ਐਂਬੂਲੈਂਸ ਨੇ ਭੇਜ ਦਿੱਤਾ।
ਸਾਰੇ ਪਬਲਿਕ ਸੁਰੱਖਿਅਤ ਸੀ?
ਹਾਂ, ਬਾਕੀ ਸਾਰੇ ਆਪਣੇ ਛੋਟੀਆਂ ਮੋਟੀਆਂ ਸੱਟਾਂ ਸੱਟਾਂ ਜਿਹੜਾ ਬਾਕੀ ਠੀਕ ਹੈ ਸਰ।
ਤੇਜ਼ ਰਫ਼ਤਾਰ ਗੱਡੀ ਸੀ, ਕੀ ਕਾਰਨ ਸੀ?
ਇਹਦਾ ਹੁਣ ਪਤਾ ਨਹੀਂ, ਮੌਕੇ ਤੇ ਅਸੀਂ ਫਿਰ ਬਾਅਦ ਚ ਲੇਟ ਪਹੁੰਚੇ ਆ ਤੇ ਮੌਕੇ ਦਾ।
ਇਹ ਹਾਲਾਤ ਦੀ ਗੱਡੀ ਦੇਖ ਕੇ ਲੱਗਦਾ ਤੇਜ਼ ਰਫ਼ਤਾਰ ਗੱਡੀ ਹੋਣੀ।
ਹਾਂਜੀ ਹਾਂਜੀ, ਤੇਜ਼ ਰਫ਼ਤਾਰ ਗੱਡੀ ਸੀਗੀ ਤੇ ਦੇ- ਦੇਖਣਾ ਜਿੱਥੇ ਐਕਸੀਡੈਂਟ ਹੋਇਆ ਉਹਦੇ ਹਿਸਾਬ ਨਾਲ।
ਕੋਈ ਕੈਜੂਅਲਟੀ ਤਾਂ ਨਹੀਂ ਹੋਈ? ਕਿਸੇ ਮੌਤ ਨਹੀਂ ਹੋਈ ਸੀ?
ਨਹੀਂ ਨਹੀਂ, ਮੌਤ ਕਿਸੇ ਦੀ ਨਹੀਂ ਹੋਈ, ਬਾਕੀ ਸਭ ਠੀਕ ਹੈ, ਸੱਟਾਂ ਹੀ ਆ ਕੋਈ।
ਮੈਂ ਫ੍ਰੈਕਚਰ ਹੀ ਹੈ। ਅੱਛਾ, ਚਲੋ ਠੀਕ।
ਹਾਂਜੀ।
ਇਹ ਬੱਸ ਸੀਗੀ ਟੂਰਿਸਟ ਦੀ, ਇਹ ਦਿੱਲੀ ਤੋਂ ਜੰਮੂ ਜਾ ਰਹੀ ਹੈ। ਅਚਾਨਕ ਮੂਹਰੇ ਕੋਈ ਗੱਡੀ ਆ ਗਈ, ਤੇਲ ਵਾਲੀ ਟੈਂਕੀ ਆਈ ਹੈ, ਉਹਦੇ ਵਿੱਚ ਵੱਜਾ। ਇਹ ਡਰਾਈਵਰ ਵਿੱਚ ਫਸਿਆ ਹੋਇਆ, ਬਾਕੀ ਸਵਾਰੀਆਂ ਬਿਲਕੁਲ ਓਕੇ।
ਸਾਰੇ ਸਵਾਰੀ ਸੇਫ ਨੇ?
ਹਾਂ ਹਾਂ, ਬਾਕੀ ਸਾਰੀ।
ਔਰ ਜਿਹੜੇ ਅਹ ਜਿਹੜਾ ਟੈਂਕਰ ਤੇਲ ਵਾਲਾ ਸੀ ਉਹ ਜਾ ਰਿਹਾ,
ਉਹ ਡਰਾਈਵਰ ਭੱਜ ਗਿਆ ਉੱਥੋਂ ਖੜਾ ਕਰਕੇ, ਗੱਡੀ ਸਾਡੇ ਕੋਲ ਹੈ।
ਉਹ ਅੱਗੇ ਸੀਗਾ?
ਹਾਂ ਹਾਂ, ਉਹ ਅੱਗੇ ਜਾ ਰਿਹਾ ਸੀ, ਉਹ ਉਹ ਅੱਗੇ ਜਾ ਰਿਹਾ ਸੀ।
ਤੇਜ਼ ਤੇਜ਼ ਗੱਡੀ ਸੀ, ਤੇਜ਼ ਰਫ਼ਤਾਰ ਸੀਗਾ? ਤੇਜ਼ ਰਫ਼ਤਾਰ ਵਿੱਚ ਗੱਡੀ ਸੀ?
ਹਜੇ ਕੁਛ ਨਹੀਂ ਕਿਹਾ ਜਾ ਸਕਦਾ ਕੀ ਕਾਰਨ ਹੈ।
ਜਿਸ ਤਰ੍ਹਾਂ ਘਟਨਾ ਐਕਸੀਡੈਂਟ ਲੱਗਦਾ ਪਤਾ ਹੈ
ਹਾਂ, ਇਦਾਂ ਹੀ ਹੋਊਗਾ, ਅਚਾਨਕ ਬ੍ਰੇਕ ਵੱਜੀ ਹੈ ਜਾਂ ਕੀ ਪ੍ਰੋਬਲਮ ਹੈ।
ਕੋਈ ਕੈਜੂਅਲਟੀ ਤਾਂ ਨਹੀਂ ਹੈ?
ਨਹੀਂ, ਹਜੇ ਬਚਾਅ ਹੈ।
ਬਚਾ ਹੋਇਆ। ਦੇਖੀਏ ਡਰਾਈਵਰ ਜਿਹੜਾ ਵਹੀ
ਹਾਂ, ਇਕੱਲਾ ਡਰਾਈਵਰ ਕੱਢ ਰਹੇ ਆਪਾਂ।
ਠੀਕ।